ਦੋ ਹਜ਼ਾਰ ਤੇਰਾਂ ਦੇ ਵਿੱਚ ਮੇਰੇ ਨਾਲ ਮੁੰਡੇ ਹੁੰਦੇ ਆ ਜਿਹੜੇ ਕਤਲ, ਇਰਾਦਾ ਕਤਲ ਕਈ ਕੇਸਾਂ ਦੇ ਵਿੱਚ ਭਗੌੜੇ ਹੁੰਦੇ ਆ।
ਹੂੰ।
ਅਸੀਂ ਇੱਕ ਕਿਸੇ ਦਾ ਕੰਮ ਕਰਨ ਜਾਂਦੇ ਆ ਤਾਂ ਪੁਲਿਸ ਨੂੰ ਸੂਹ ਹੋ ਜਾਂਦੀ ਆ ਜਾਂ ਕਿਵੇਂ ਵੀ ਚਲੋ, ਤਾਂ ਉੱਥੇ ਬਾਈ ਪੁਲਿਸ ਸਾਨੂੰ ਫੜਨ ਦੀ ਕੋਸ਼ਿਸ਼ ਕਰਦੀ ਆ।
ਹੂੰ।
ਮੇਰੇ ਨਾਲ ਦਾ ਮੁੰਡਾ ਅੱਜ ਇਸ ਦੁਨੀਆ 'ਤੇ ਨਹੀਂ, ਤੇ ਉਹ ਅਣਜਾਣੇ ਦੇ ਵਿੱਚ ਉਹਨੂੰ ਪਤਾ ਨਹੀਂ ਹੁੰਦਾ ਕਿ ਮੂਹਰੇ ਪੁਲਿਸ ਆ, ਕਿਉਂਕਿ ਸਿਵਲ ਦੇ ਵਿੱਚ ਹੁੰਦਾ।
ਹੂੰ।
ਉਹ ਉਹਨਾਂ ਵੱਲ ਨੂੰ ਫੈਰ ਮਾਰਦਾ।
ਇਹ ਉਹੀ ਮੁਕਾਬਲਾ ਜਿਹੜਾ ਤੁਹਾਡੀ ਜ਼ਿੰਦਗੀ ਨਾਲ ਜੁੜਿਆ।
ਹਾਂਜੀ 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 ਵੀਰੇ, ਦੋ ਹਜ਼ਾਰ ਤੇਰਾਂ।
ਹੂੰ।
ਤੇ ਉਹਨਾਂ ਵੱਲ ਨੂੰ ਜਦੋਂ ਫੈਰ ਮਾਰਦਾ ਬਾਈ, ਪੁਲਿਸ ਫਿਰ ਆਪਦੇ ਵੈਪਨ ਕੱਢਦੀ ਆ ਜਦੋਂ।
ਪਹਿਲਾਂ ਤੁਹਾਡੇ ਵੱਲੋਂ ਫਾਇਰਿੰਗ ਕੀਤੀ ਗਈ?
ਹਾਂ, ਸਾ- ਮੇਰੇ ਨਾਲ ਦਾ ਮੁੰਡਾ ਉਹ ਜਿਹੜਾ ਜਿਹਦੀ ਡੈਥ ਹੋ ਚੁੱਕੀ ਆ, ਅਣਜਾਣੇ ਦੇ ਵਿੱਚ ਉਹਨੂੰ ਵੀ ਪਤਾ ਨਹੀਂ ਸੀ ਕਿ ਇਹ ਪੁਲਿਸ ਆ,
ਤੁਹਾਡੇ ਨਾਲ ਦੇ ਨੇ। ਹੂੰ। ਅੱਛਾ, ਉਹ ਸਿਵਲ ਚ ਸੀ, ਉਹਨੂੰ ਲੱਗਿਆ ਕਿ ਕੋਈ ਉੱਦਾਂ ਹੀ ਕੋਈ ਐਂਟੀ ਪਾਰਟੀ।
ਕੋਈ ਐਂਟੀ ਪਾਰਟੀ ਆ। ਉਹਨੂੰ ਇਹ ਲੱਗਿਆ ਵੀ ਸਾਡਾ ਪਿੱਛਾ ਹੋ ਰਿਹਾ, ਕੋਈ ਐਂਟੀ ਪਾਰਟੀ ਆ, ਵੀ ਕੋਈ ਦੁਸ਼ਮਣ ਕਰ ਰਿਹਾ।
ਹਾਂ। ਹੂੰ।
ਅਣਜਾਣੇ 'ਚ ਜਦੋਂ ਉਹ ਤਿੰਨ ਸੌ ਪੰਦਰਾਂ ਬੋਰ ਫੈ- ਰਾਈਫਲ ਨਾਲ ਫਾਇਰ ਮਾਰਦਾ ਤਾਂ ਪੁਲਿਸ ਆਪਦੇ ਵੈਪਨ ਕੱਢਦੀ ਆ, ਉਹ ਫਾਇਰ ਕਰਨੇ ਸਟਾਰਟ ਕਰਦੀ ਆ।
ਹੂੰ।
ਫੇਰ ਸਾਨੂੰ ਅਹਿਸਾਸ ਹੁੰਦਾ ਕਿ ਪੁਲਿਸ ਨਾਲ ਪੰਗਾ ਹੋ ਚੁੱਕਿਆ।